ਹਾਲੇਲੂਇਆ। ਜ਼ਬੂਰਾਂ ਦੀ ਕਿਤਾਬ ਉਹਦਾ ਇਕਾਨਵੇਂ ਅਧਿਆਇ ਤੇ ਉਹਦੀ ਤਿੰਨ ਨੰਬਰ ਪੰਕਤੀ ਕਹਿੰਦਾ, ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਹਾਲੇਲੂਇਆ। ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਭਾਵੇਂ ਤੁਹਾਡੇ ਵਿਰੁੱਧ ਜਿੱਡੇ ਮਰਜ਼ੀ ਵੱਡੇ ਜਾਲ ਵਿਛਾ ਦਿੱਤੇ ਜਾਣ, ਭਾਵੇਂ ਜਿੱਡੀਆਂ ਮਰਜ਼ੀ ਫਾਹੀਆਂ ਲਮਕਾ ਦਿੱਤੀਆਂ ਜਾਣ, ਵੈਰੀ ਵੱਲੋਂ ਜਿੰਨੀਆਂ ਮਰਜ਼ੀ ਪਲੈਨਿੰਗਸ ਬਣਾ ਲਈਆਂ ਜਾਣ, ਭਾਵੇਂ ਜਿੰਨੀਆਂ ਮਰਜ਼ੀ ਵੱਡੀਆਂ ਬਵਾ ਇਸ ਸੰਸਾਰ ਦੇ ਉੱਤੇ ਆ ਜਾਣ, ਪਰ ਜੇਕਰ ਤੁਸੀਂ ਸੱਚੇ ਦਿਲ ਦੇ ਨਾਲ ਪਰਮੇਸ਼ਵਰ ਨੂੰ ਮੰਨਦੇ ਆ, ਯਾਦ ਰੱਖਿਓ ਇੱਕ ਗੱਲ, ਸੱਚੇ ਦਿਲ ਦੇ ਨਾਲ ਅਗਰ ਤੁਸੀਂ ਪੂਰੇ ਦਿਲ ਦੇ ਨਾਲ ਪਰਮੇਸ਼ਵਰ ਨੂੰ ਮੰਨਦੇ ਆ ਤਾਂ ਕੋਈ ਵਬਾ ਤੁਹਾਡਾ ਕੁਛ ਨਹੀਂ ਵਿਗਾੜ ਸਕਦੀ, ਕੋਈ ਬਿਮਾਰੀ ਤੁਹਾਡੀ ਮੌਤ ਦਾ ਕਾਰਨ ਨਹੀਂ ਬਣ ਸਕਦੀ ਔਰ ਕੋਈ ਵੈਰੀ ਦਾ ਜਾਲ ਤੁਹਾਨੂੰ ਆਪਣੇ ਵਿੱਚ ਫਸਾ ਨਹੀਂ ਸਕਦਾ। ਕਹਿੰਦਾ ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ, ਜਿਹੜੀ ਵੈਰੀ ਨੇ ਤੁਹਾਨੂੰ ਫਸਾਉਣ ਦੇ ਲਈ ਫਾਹੀ ਤਿਆਰ ਕੀਤੀ ਆ, ਕਹਿੰਦਾ ਉਹ ਤੁਹਾਨੂੰ ਉਹਦੇ ਵਿੱਚੋਂ ਵੀ ਛੁਡਾਉਣ ਦੇ ਲਈ ਸਾਮਰਥੀ ਆ। ਹਾਲੇਲੂਇਆ। ਉਹ ਬਿਮਾਰੀਆਂ ਤੋਂ ਵੀ ਤੁਹਾਨੂੰ ਆਜ਼ਾਦ ਕਰਨ ਦੇ ਲਈ ਸਾਮਰਥੀ, ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਡੈਡਲੀ ਡਿਜ਼ੀਜ਼ ਜਿਹਨੂੰ ਕਿਹਾ ਜਾਂਦਾ ਆ, ਜਿਹੜੀ ਬਿਮਾਰੀ ਨੂੰ ਡਾਕਟਰ ਲਾ ਇਲਾਜ ਕਹਿ ਦਿੰਦੇ ਕਹਿ ਦਿੰਦੇ ਇਸ ਬਿਮਾਰੀ ਨਾਲ ਬੰਦਾ ਬਚਦਾ ਨਹੀਂ ਆ, ਉਹ ਤੁਹਾਨੂੰ ਉਹਨਾਂ ਬਿਮਾਰੀਆਂ ਤੋਂ ਵੀ ਛੁਟਕਾਰਾ ਦੇਵੇਗਾ, ਕਿਉਂਕਿ ਉਹ ਬਿਮਾਰੀਆਂ ਤੋਂ ਵੱਡਾ ਪਰਮੇਸ਼ਵਰ ਆ। ਹਾਲੇਲੂਇਆ। ਬਿਮਾਰੀ ਵੱਡੀ ਨਹੀਂ ਆ, ਤੁਹਾਡਾ ਪਰਮੇਸ਼ਵਰ ਵੱਡਾ ਆ। ਹਾਲੇਲੂਇਆ। ਇੱਕ ਗੱਲ ਯਾਦ ਰੱਖੋ, ਕਦੇ ਵੀ ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਆਣ ਕੇ ਇਹ ਨਹੀਂ ਕਹਿਣਾ, ਪ੍ਰਭੂ ਮੇਰੀ ਬਿਮਾਰੀ ਬਹੁਤ ਵੱਡੀ ਆ, ਪ੍ਰਭੂ ਮੇਰਾ ਦੁੱਖ ਬਹੁਤ ਵੱਡਾ ਆ, ਮੇਰੀ ਪਰੇਸ਼ਾਨੀ ਬਹੁਤ ਵੱਡੀ ਆ, ਮੇਰਾ ਕਰਜ਼ਾ ਬਹੁਤ ਵੱਡਾ, ਦੁਸ਼ਟ ਆਤਮਾ ਬਹੁਤ ਵੱਡਾ। ਕਦੀ ਵੀ ਪ੍ਰਭੂ ਦੇ ਅੱਗੇ ਕੋਈ ਵੀ ਚੀਜ਼ ਉਹ ਨਹੀਂ ਰੱਖਣੀ ਜਿਹਨੂੰ ਤੁਸੀਂ ਵੱਡਾ ਕਹੋ। ਬਿਮਾਰੀ ਨੂੰ ਦੱਸੋ ਕਿ ਮੇਰਾ ਪਰਮੇਸ਼ਵਰ ਬਹੁਤ ਵੱਡਾ ਆ, ਦੁਸ਼ਟ ਆਤਮਿਆਂ ਨੂੰ ਦੱਸੋ ਮੇਰਾ ਪਰਮੇਸ਼ਵਰ ਬਹੁਤ ਵੱਡਾ ਆ, ਕਰਜ਼ਿਆਂ ਨੂੰ ਦੱਸੋ ਮੇਰਾ ਪਰਮੇਸ਼ਵਰ ਬਹੁਤ ਵੱਡਾ ਆ, ਉਹ ਹਰ ਚੀਜ਼ ਚੋਂ ਮੈਨੂੰ ਬਾਹਰ ਕੱਢਣ ਦੀ ਸਾਮਰਥ ਰੱਖਦਾ ਆ। ਹਾਲੇਲੂਇਆ। ਯਾਕੂਬ ਦੀ ਪੱਤਰੀ ਦੇ ਵਿੱਚ ਲਿਖਿਆ ਆ, ਕਹਿੰਦਾ ਉਹ ਤੁਹਾਨੂੰ ਹਰ ਅਜਮਾਇਸ਼ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਆਪੇ ਹੀ ਰਾਹ ਵਿਖਾ ਦਿੰਦਾ ਆ। ਤੁਹਾਨੂੰ ਅਜਮਾਇਸ਼ਾਂ ਚੋਂ ਬਾਹਰ ਨਿਕਲਣ ਦਾ ਰਾਹ ਵੀ ਦੱਸਦਾ ਆ, ਤੁਹਾਨੂੰ ਉਹਦੇ ਚੋਂ ਬਾਹਰ ਨਿਕਲਣ ਨੂੰ ਸਾਮਰਥ ਦਿੰਦਾ ਆ। ਜੇਕਰ ਤੁਸੀਂ ਕਰਜ਼ੇ ਦੇ ਵਿੱਚ ਆ ਤਾਂ ਘਬਰਾਓ ਨਾ, ਤੁਸੀਂ ਸਰਵਾਈਵ ਕਰ ਸਕਦੇ ਆ।
ਜੇ ਤੁਸੀਂ ਕਿਸੇ ਅਜਮਾਇਸ਼ ਦੇ ਵਿੱਚ ਆ ਤਾਂ ਡੋਲ ਨਾ ਜਾਓ, ਤੁਸੀਂ ਉਸ ਅਜਮਾਇਸ਼ ਚੋਂ ਬਾਹਰ ਆ ਸਕਦੇ ਆ, ਕਿਉਂਕਿ ਪਰਮੇਸ਼ਵਰ ਤੁਹਾਨੂੰ ਹਰ ਸਿਚੁਏਸ਼ਨ ਚੋਂ ਬਾਹਰ ਕੱਢਣ ਦਾ ਰਸਤਾ ਦੱਸਦਾ ਆ। ਉਹ ਤੁਹਾਨੂੰ ਕਿੰਨੀ ਵਾਰੀ ਉਹਨੇ ਰਸਤਾ ਦੱਸਿਆ ਹੋ ਸਕਦਾ, ਪਰ ਤੁਸੀਂ ਉਹਨੂੰ ਇਗਨੋਰ ਕਰ ਜਾਂਦੇ ਆ। ਇਸ ਲਈ ਥੋੜਾ ਕੌਨਸ਼ੀਅਸ ਹੋਵੋ, ਸਪਿਰਿਟ ਕੌਨਸ਼ੀਅਸ ਹੋਵੋ ਕਿ ਤੁਸੀਂ ਆਤਮਾ ਦੀ ਆਵਾਜ਼ ਨੂੰ ਸੁਣ ਸਕੋ ਔਰ ਉਹ ਰਸਤਾ ਜਿਹੜਾ ਤੁਹਾਨੂੰ ਦੱਸਿਆ ਜਾ ਰਿਹਾ ਆ, ਤੁਸੀਂ ਉਸ ਰਸਤੇ ਨੂੰ ਫੋਲੋ ਕਰੋ ਤਾਂ ਤੁਸੀਂ ਜ਼ਰੂਰ ਉਸ ਪ੍ਰੋਬਲਮ ਦੇ ਵਿੱਚੋਂ ਬਾਹਰ ਆ ਜਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਆ। ਸੋ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਮਰਦੇ ਹੀ ਜਾ ਰਹੇ ਆ, ਤਦ ਵੀ ਕਹੋ ਕਿ ਪ੍ਰਭੂ ਜੀ, ਤੁਸੀਂ ਕਿਹਾ ਜੀਵਨ ਮੈਂ ਆ, ਹੁਣ ਜੀਵਨ ਬਣ ਕੇ ਮੇਰੇ ਅੰਦਰ ਆ ਜਾਓ। ਮੈਂ ਮੌਤ ਦੇ ਡੰਗ ਦਾ ਸ਼ਿਕਾਰ ਨਹੀਂ ਹੋਣਾ ਚਾਹੁੰਦਾ, ਪਰ ਮੈਂ ਸਦੀਪਕ ਜੀਵਨ ਲੈਣਾ ਚਾਹੁੰਦਾ, ਸਗੋਂ ਇਸ ਧਰਤੀ ਤੇ ਵੀ ਲੰਮਾ ਜੀਵਨ ਜੀਣਾ ਚਾਹੁੰਦਾ ਆ। ਤੁਹਾਡੇ ਲਈ ਇਦਾਂ ਹੀ ਹੋ ਜਾਣਾ। ਕਹਿੰਦਾ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਜਿੱਥੇ ਰਸਤਾ ਨਜ਼ਰ ਨਹੀਂ ਆਉਂਦਾ, ਉੱਥੇ ਕਹੋ, ਪ੍ਰਭੂ ਯਿਸੂ ਜੀ, ਤੁਸੀਂ ਕਿਹਾ ਮੈਂ ਰਾਹ ਆ, ਤੇ ਹੁਣ ਮੈਨੂੰ ਰਸਤਾ ਬਣ ਕੇ ਨਜ਼ਰ ਆਓ। ਮੈਨੂੰ ਉਹ ਰਸਤਾ ਦੱਸੋ ਜਿਸ ਰਸਤੇ ਤੇ ਚੱਲ ਕੇ ਮੈਂ ਇਸ ਸਮੱਸਿਆ ਚੋਂ ਬਾਹਰ ਨਿਕਲਣਾ ਆ। ਉਹ ਖੁਦ ਹੀ ਰਸਤਾ ਬਣ ਕੇ ਤੁਹਾਡੇ ਅੱਗੇ ਪੇਸ਼ ਹੋਏਗਾ। ਹਾਲੇਲੂਇਆ। ਉਹਨੇ ਕਿਹਾ, ਮੈਂ ਤੁਹਾਨੂੰ ਇਕੱਲਿਆਂ ਨਹੀਂ ਛੱਡੂੰਗਾ, ਮੈਂ ਤੁਹਾਨੂੰ ਅਨਾਥ ਨਹੀਂ ਛੱਡੂੰਗਾ। ਉਹ ਇੰਨਾ ਪ੍ਰੇਮ ਕਰਨ ਵਾਲਾ ਪ੍ਰੇਮੀ ਪਰਮੇਸ਼ਵਰ ਆ। ਇਸ ਲਈ ਘਬਰਾਇਆ ਨਾ ਕਰੋ, ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਉਦਾਸ ਨਾ ਹੋਇਆ ਕਰੋ। ਜਦੋਂ ਤੁਸੀਂ ਉਦਾਸ ਹੁੰਨੇ ਆ, ਤੁਸੀਂ ਆਤਮਾ ਨੂੰ ਬੁਝਾ ਦਿੰਦੇ ਆ, ਤੁਸੀਂ ਪਰਮੇਸ਼ਵਰ ਦੇ ਆਤਮਾ ਨੂੰ ਨਿਰਾਸ਼ ਕਰਦੇ ਆ। ਜਿਹਦੇ ਕੰਮ ਤੁਸੀਂ ਹਰ ਰੋਜ਼ ਦੇਖਦੇ, ਜਿਹਦੀਆਂ ਗਵਾਹੀਆਂ ਤੁਸੀਂ ਹਰ ਰੋਜ਼ ਸੁਣਦੇ ਆ, ਜਿਹੜਾ ਹਰ ਰੋਜ਼ ਤੁਹਾਨੂੰ ਇੱਕ ਨਵਾਂ ਦਿਨ ਦਿੰਦਾ, ਜਿਹੜਾ ਹਰ ਰੋਜ਼ ਮੋਤੀਆਂ ਦੇ ਵਾਂਗ ਤੁਹਾਡੇ ਸਾਹਾਂ ਦੀ ਮਾਲਾ ਦੇ ਵਿੱਚ ਹੋਰ ਕਿੰਨੇ ਸਾਹ ਪਰੋ ਦਿੰਦਾ ਆ, ਜਦੋਂ ਤੁਸੀਂ ਉਹਦੇ ਉੱਤੇ ਈਮਾਨ ਨਹੀਂ ਨਾ ਕਰਦੇ, ਜਦੋਂ ਤੁਸੀਂ ਉਹਦੇ ਉੱਤੇ ਨਿਹਚਾ ਨਹੀਂ ਰੱਖਦੇ, ਸਾਰੇ ਚਿੰਨ੍ਹ ਚਮਤਕਾਰ ਦੇਖਦਿਆਂ ਹੋਇਆਂ, ਸਾਰੀਆਂ ਭਲਾਈਆਂ ਦਾ ਨਿੱਘ ਮਾਣਦਿਆਂ ਹੋਇਆਂ, ਜਦੋਂ ਤੁਸੀਂ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਤਾਂ ਫਿਰ ਉਹਦਾ ਆਤਮਾ ਨਿਰਾਸ਼ ਹੋ ਜਾਂਦਾ। ਫਿਰ ਤੁਹਾਡੀਆਂ ਜਿਹੜੀਆਂ ਬਰਕਤਾਂ ਆ, ਉਹਨਾਂ ਦਾ ਬੂਹਾ ਜਿਹੜਾ ਆ ਉਹ ਬੰਦ ਹੋ ਜਾਂਦਾ ਆ। ਤੇ ਜੇ ਤੁਸੀਂ ਚਾਹੁੰਦੇ ਆ ਸਾਰੀਆਂ ਚੀਜ਼ਾਂ ਕੰਟੀਨਿਊ ਚੱਲਣ ਤੁਹਾਡੀ ਲਾਈਫ ਦੇ ਵਿੱਚ, ਬਲੇਸਿੰਗਸ ਕੰਟੀਨਿਊ ਬਣੀਆਂ ਰਹਿਣ, ਹੀਲਿੰਗ ਜਿਹੜੀ ਆ ਉਹ ਤੁਹਾਡੇ ਜਿਸਮ ਦੇ ਵਿੱਚ ਠਹਿਰੀ ਰਵੇ, ਕੋਈ ਦੁਸ਼ਟ ਆਤਮਾ ਤੁਹਾਨੂੰ ਪਰੇਸ਼ਾਨ ਨਾ ਕਰੇ, ਬੱਚੇ ਆਗਿਆਕਾਰੀ ਦੇ ਵਿੱਚ ਚੱਲਣ, ਮਤਲਬ ਲਾਈਫ ਸਮੂਥ ਚੱਲੇ, ਤਾਂ ਫਿਰ ਤੁਸੀਂ ਵੀ ਪਰਮੇਸ਼ਵਰ ਦੇ ਵਿੱਚ ਸਮੂਥਲੀ ਚੱਲਣਾ ਸ਼ੁਰੂ ਕਰੋ। ਹਾਲੇਲੂਇਆ। ਜ਼ਬੂਰ ਇਕਾਨਵੇਂ ਦੀ ਚਾਰ ਦੇ ਵਿੱਚ ਲਿਖਿਆ, ਕਹਿੰਦਾ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ ਅਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ ਅਤੇ ਉਹਦੀ ਸੱਚਾਈ ਇੱਕ ਢਾਲ ਅਤੇ ਫਰੀ ਹੈ।
ਜਿੱਦਾਂ ਹੋ ਸਕਦਾ ਤੁਸੀਂ ਵੀਡੀਓਜ਼ ਦੇਖੀਆਂ ਹੋਣ ਸੋਸ਼ਲ ਮੀਡੀਆ ਤੇ, ਕਾਫੀ ਛੋਟੀਆਂ-ਛੋਟੀਆਂ ਇਦਾਂ ਦੀਆਂ ਵੀਡੀਓਜ਼ ਆ ਕਿ ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਇੱਕ ਸੱਪ ਆ ਤੇ ਉਹ ਚੂਚਿਆਂ ਨੂੰ ਖਾਣ ਦੀ ਕੋਸ਼ਿਸ਼ ਕਰਦਾ ਹੈ ਤੇ ਉੱਥੇ ਇੱਕ ਮੁਰਗੀ ਵੀ ਆ, ਉਹਨਾਂ ਚੂਚਿਆਂ ਦੀ ਮਦਰ ਜਿਹੜੀ ਆ, ਉਹ ਮੁਰਗੀ ਆਪਣੇ ਚੂਚਿਆਂ ਨੂੰ ਪ੍ਰੋਟੈਕਟ ਕਰਦੀ ਆ ਉਸ ਸੱਪ ਤੋਂ ਤੇ ਆਪਣੇ ਖੰਭ ਖਿਲਾਰ ਖਿਲਾਰ ਕੇ ਉਹਨਾਂ ਨੂੰ ਆਪਣੇ ਖੰਭਾਂ ਦੇ ਵਿੱਚ ਲੈ ਲੈ ਕੇ ਉਹ ਉਸ ਏਰੀਏ ਚੋਂ ਜਿੱਥੇ ਸੱਪ ਆ ਉੱਥੋਂ ਪੂਰੇ ਹੀ ਉਹਨੇ ਚੂਚੇ ਬਾਹਰ ਕੱਢ ਲਏ, ਇੱਕ ਵੀ ਚੂਚਾ ਉਹਨੇ ਮਰਨ ਨਹੀਂ ਦਿੱਤਾ। ਇਦਾਂ ਹੀ ਵਚਨ ਦੇ ਵਿੱਚ ਇਦਾਂ ਹੀ ਤਾਂ ਲਿਖਿਆ ਆ, ਕਹਿੰਦਾ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ। ਜਦੋਂ ਕੋਈ ਵੀ ਵੈਰੀ ਦੀ ਸ਼ਕਤੀ ਤੁਹਾਡਾ ਨੁਕਸਾਨ ਕਰਨ ਦੇ ਲਈ ਸਿਰ ਚੁੱਕੇਗੀ, ਜਦੋਂ ਕੋਈ ਵੀ ਵੈਰੀ ਦੀ ਸ਼ਕਤੀ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰੂਗੀ, ਚਾਹੇ ਉਹ ਕੋਈ ਬਿਮਾਰੀ ਆ, ਚਾਹੇ ਉਹ ਕਿਸੇ ਤਰ੍ਹਾਂ ਦਾ ਦੁਸ਼ਟ ਆਤਮਾ ਆ, ਜਾਂ ਸੰਸਾਰ ਤੌਰ ਤੇ ਕੋਈ ਵੈਰੀ ਆ, ਕੋਈ ਵੀ ਨਾਸ਼ ਕਰਨ ਵਾਲੀ ਚੀਜ਼, ਤਾਂ ਕਹਿੰਦਾ ਪਰਮੇਸ਼ਵਰ ਤੈਨੂੰ ਆਪਣੇ ਖੰਭਾਂ ਦੇ ਹੇਠ ਢੱਕ ਲੂਗਾ, ਤੈਨੂੰ ਉਸ ਬਿਮਾਰੀ ਦਾ ਸ਼ਿਕਾਰ ਨਹੀਂ ਹੋਣ ਦਊਗਾ, ਤੈਨੂੰ ਉਸ ਵੈਰੀ ਦਾ ਸ਼ਿਕਾਰ ਨਹੀਂ ਬਣਨ ਦਊਗਾ, ਪਰ ਕੀ ਆ, ਤੈਨੂੰ ਢੱਕ ਲਵੇਗਾ ਤੇ ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ। ਤੇ ਜਿਹਦਾ ਪਨਾਹਗਾਹ ਹੀ ਉਹ ਬਣ ਗਿਆ, ਪਨਾਹ ਦੇਣ ਵਾਲਾ ਹੀ ਉਹ ਹੋ ਗਿਆ, ਜਿੰਨੇ ਪਰਮੇਸ਼ਵਰ ਦੇ ਖੰਭਾਂ ਹੇਠ ਪਨਾਹ ਲੈ ਲਈ ਤੇ ਉਹਦਾ ਕੌਣ ਨੁਕਸਾਨ ਕਰ ਸਕਦਾ? ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਪਰ ਬਹੁਤ ਸਾਰੇ ਲੋਕ ਆ ਜਿਹੜੇ ਨਾਮ ਤਾਂ ਪਰਮੇਸ਼ਵਰ ਦਾ ਲੈਂਦੇ ਆ, ਚਰਚ ਨੂੰ ਵੀ ਆਉਂਦੇ ਆ, ਪਰ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ ਆ। ਕਿਉਂ ਹੁੰਦਾ ਉਹਨਾਂ ਦੀ ਲਾਈਫ ਦੇ ਵਿੱਚ ਇਦਾਂ? ਪ੍ਰਭੂ ਨੇ ਤਾਂ ਖੰਭ ਫੈਲਾਏ ਆ, ਉਹ ਉਹਦੇ ਖੰਭਾਂ ਹੇਠਾਂ ਵੜਦੇ ਹੀ ਨਹੀਂ। ਉਹ ਕਹਿੰਦੇ ਅਸੀਂ ਆਪੇ ਹੀ ਜਿਹੜਾ ਆ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਆ। ਵਚਨ 'ਚ ਲਿਖਿਆ ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਆ, ਧਰਮੀ ਭੱਜ ਕੇ ਉਹਦੇ ਵਿੱਚ ਵੜਦਾ ਤੇ ਬਚਾਇਆ ਜਾਂਦਾ ਆ। ਉਹ ਬੁਰਜ ਆ, ਅਸੀਂ ਭੱਜ ਕੇ ਉਹਦੇ ਵਿੱਚ ਵੜਨਾ ਆ। ਉਹਨੇ ਖੰਭ ਖੋਲੇ ਆ, ਅਸੀਂ ਉਹਦੇ ਖੰਭਾਂ ਦੇ ਵਿੱਚ ਵੜਨਾ ਆ, ਅਸੀਂ ਪਨਾਹ ਲੈਣੀ ਆ, ਉਹ ਪਨਾਹ ਦੇਣ ਦੇ ਲਈ ਰੈਡੀ ਆ। ਪਰ ਕਈ ਉਹਦੇ ਖੰਭਾਂ ਦੇ ਪਿੱਛੋਂ ਦੀ ਲੰਘ ਜਾਂਦੇ, ਕਹਿੰਦੇ ਅਸੀਂ ਇਹਦੇ ਖੰਭਾਂ ਹੇਠ ਆਉਣਾ ਨਹੀਂ। ਫਿਰ ਨੁਕਸਾਨ ਵੀ ਉਹਨਾਂ ਦਾ ਹੀ ਹੁੰਦਾ ਆ।